ਪਰਮ ਪਿਆਰੇ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਸਾਡਾ ਗੱਲ ਦਾ ਵਿਸ਼ਾ ਹੈਗਾ ਕਿ ਠੱਗਾਂ, ਚੋਰਾਂ ਅਤੇ ਜੁਆਰੀਆਂ ਤੋਂ ਕਿਵੇਂ ਬਚੀਏ। ਅੱਜ ਦੇ ਜ਼ਮਾਨੇ ਵਿੱਚ ਠੱਗ, ਚੋਰ ਤੇ ਜੁਆਰੀਏ ਬੜੇ ਤੇਜ਼ ਹੋਏ ਨੇ, ਡਿਜੀਟਲ ਹੋ ਗਏ ਨੇ ਔਰ ਮੋਬਾਈਲ ਤੇ, ਕੰਪਿਊਟਰ ਤੇ, ਇੰਟਰਨੈਟ ਤੇ ਇੰਨੀ ਜ਼ਬਰਦਸਤ ਢੰਗ ਨਾਲ ਕੰਮ ਕਰ ਰਹੇ ਨੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਚੋਰੀ ਹੋ ਗਈ ਹੈ, ਕਦੋਂ ਤੁਹਾਡੇ ਨਾਲ ਠੱਗੀ ਵੱਜ ਗਈ ਹੈ ਤੇ ਕਦੋਂ ਜੁਆਰੀਏ ਤੁਹਾਡੇ 'ਚ ਐਂਟਰ ਕਰ ਗਏ ਨੇ। ਤੇ ਇਸ ਕਰਕੇ ਦੋਸਤੋ, ਅੱਜ ਦੇ ਯੁੱਗ 'ਚ ਬਹੁਤ ਅਲਰਟ ਹੋਣ ਦੀ ਲੋੜ ਹੈ। ਹੁਣ ਉਹ ਪੁਰਾਣੀਆਂ ਗੱਲਾਂ ਗਈਆਂ ਕਿ ਪਾੜ ਲਾ ਕੇ ਚੋਰ ਚੋਰੀ ਕਰਨਗੇ ਤੇ ਜਾਂ ਫਿਰ ਮੱਝਾਂ ਚੁਰਾ ਕੇ ਲੈ ਜਾਣਗੇ, ਐਦਾਂ ਦੀ ਗੱਲਾਂ ਹੁਣ ਪਿੱਛੇ ਰਹਿ ਗਈਆਂ। ਹੁਣ ਡਿਜੀਟਲ ਯੁੱਗ ਦੇ ਵਿੱਚ ਖਾਸ ਧਿਆਨ ਦੇਣ ਦੀ ਲੋੜ ਹੈਗੀ ਹੈ। ਹਾਲ ਇਹ ਹੈ ਕਿ ਪੁਰਾਣੀ ਪੰਜਾਬੀ ਦੀ ਕਹਾਵਤ ਕਿ ਲੁੱਚਾ ਲੰਡਾ ਚੌਧਰੀ, ਗੁੰਡੀ ਰੰਨ ਪ੍ਰਧਾਨ, ਉਹ ਹਾਲ ਹੋਇਆ ਹੋਇਆ ਹੈ। ਤੇ ਇਸ ਕਰਕੇ ਇਸ ਯੁੱਗ ਦੇ ਵਿੱਚ ਚੇਤੰਨ ਹੋ ਕੇ ਕੰਮ ਕਰਨਾ ਤੇ ਕਿਵੇਂ ਕਰਨਾ ਹੈ, ਤੇ ਇਹ ਅੱਜ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਹੈ ਕਿ ਮੋਬਾਈਲ ਫੋਨ ਤੇ ਜਦੋਂ ਤੁਸੀਂ ਕੰਮ ਕਰਦੇ ਹੋ, ਖਾਸ ਕਰਕੇ ਆਈਫੋਨ ਤੇ ਜਾਂ ਡਿਜੀਟਲ ਫੋਨ ਤੇ, ਤਾਂ ਇਹ ਧਿਆਨ ਰੱਖੋ ਕਿ ਉੱਥੇ ਤੁਸੀਂ ਟਰੂ ਕਾਲਰ ਜ਼ਰੂਰ ਲਾ ਰੱਖੋ। ਜਦੋਂ ਟਰੂ ਕਾਲਰ ਲਗਾਉਂਦੇ ਹੋ ਤਾਂ ਉੱਥੇ ਫਰਾਡ ਵਾਲੇ ਬੰਗਲੌਰ ਤੋਂ, ਦਿੱਲੀ ਤੋਂ, ਬਾਹਰਲੇ ਦੇਸ਼ਾਂ ਚੋਂ, ਇੱਧਰੋਂ ਉੱਧਰੋਂ ਬੜੇ ਫੋਨ ਆਉਂਦੇ ਨੇ ਤਰ੍ਹਾਂ ਤਰ੍ਹਾਂ ਦੇ। ਕੋਈ ਕਹਿੰਦੇ ਤੁਹਾਨੂੰ ਲੋਨ ਦਵਾ ਦਿਆਂਗੇ ਤੇ ਕੋਈ ਕਹਿੰਦਾ ਤੁਹਾਨੂੰ ਅਸੀਂ ਇਸ ਕੇਸ 'ਚ ਫਸਾ ਦਿਆਂਗੇ ਤੇ ਕੋਈ ਕਹਿੰਦਾ ਤੇ ਤੁਹਾਡੇ ਤੋਂ ਇਹ ਗਲਤੀ ਹੋ ਗਈ ਹੈ, ਕੋਈ ਕਹਿੰਦਾ ਕਿ ਤੁਸੀਂ OTP number ਦੇ ਦਿਓ ਤੇ ਕੋਈ ਕੁਛ ਤੇ ਕੋਈ ਕੁਛ। ਇਸ ਲਈ ਜਦੋਂ ਤੁਸੀਂ ਟਰੂ ਕਾਲਰ ਲਗਾ ਦਿੰਦੇ ਹੋ, ਤੇ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦੱਸਦਾ ਕਿ ਟਰੂ ਕਾਲਰ ਦੇ ਵਿੱਚ ਜਦੋਂ ਨੰਬਰ ਦੇ ਨਾਲ ਰੈੱਡ ਆ ਜਾਵੇ ਨਾ, ਏਰੀਆ ਰੈੱਡ ਆ ਜਾਵੇ, ਤਾਂ ਸਮਝ ਲਓ ਇਹ ਫਰਾਡ ਹੈ। ਤੇ ਟਰੂ ਕਾਲਰ ਦਾ ਇੱਕ ਤਾਂ ਇਹ ਫਾਇਦਾ ਉਠਾਓ। ਤੇ ਦੂਸਰੀ ਗੱਲ ਇਹ ਹੈਗੀ ਹੈ ਵੀ ਡਿਜੀਟਲ ਤੇ ਜਦੋਂ ਠੱਗ ਤੁਹਾਡੇ ਨਾਲ ਠੱਗੀ ਮਾਰਨ ਜਾਂ ਧਮਕੀਆਂ ਦੇਣ, ਤਾਂ ਇਸ ਗੱਲ ਦੀ ਰਤੀ ਭਰ ਪਰਵਾਹ ਨਾ ਕਰੋ। ਤੇ ਰਤੀ ਭਰ ਪਰਵਾਹ ਇਸ ਕਰਕੇ ਨਾ ਕਰੋ ਕਿ ਤੁਹਾਡੇ ਕੋਲ ਤਾਂ ਫੋਨ ਆ, ਤੁਹਾਡੇ ਸਾਹਮਣੇ ਠੱਗ ਤਾਂ ਨਹੀਂ ਹੈਗਾ। ਤੁਸੀਂ ਡਰ ਜਾਂਦੇ ਹੋ। ਬਹੁਤ ਸਾਰੇ ਅੱਜ ਦੇ ਖਾਸ ਕਰਕੇ ਪੰਜਾਬੀ ਤਾਂ ਬੜੇ ਭੋਲੇ ਭਾਲੇ ਨੇ, ਇੱਕਦਮ ਡਰ ਜਾਂਦੇ ਨੇ, ਉਹਨਾਂ ਦੇ ਖਾਤੇ 'ਚ ਪੈਸੇ ਟਰਾਂਸਫਰ ਕਰ ਦਿੰਦੇ ਨੇ ਤੇ ਉਹ ਹੋਰ ਠੱਗੀ ਤੇ ਠੱਗੀ, ਠੱਗੀ ਤੇ ਠੱਗੀ ਚੱਲਦੀ ਰਹਿੰਦੀ ਹੈ। ਤੇ ਇਸ ਕਰਕੇ ਜੇ ਇਸ ਗੱਲ ਨੂੰ ਤੁਸੀਂ ਧਿਆਨ 'ਚ ਰੱਖੋ ਕਿ ਉਹ ਕਿਹੜਾ ਮੇਰੇ ਸਾਹਮਣੇ ਬੈਠਾ, ਤੇ ਉਹਨੂੰ ਇਗਨੋਰ ਕਰ ਦਿਓ। ਫਿਰ ਇਹ ਦੁਬਾਰਾ ਧਮਕੀ ਦੇਵੇ, ਫਿਰ ਇਗਨੋਰ ਕਰ ਦਿਓ। ਕਈ ਲੋਕ ਕਹਿਣਗੇ CBI ਤੋਂ ਬੋਲ ਰਿਹਾ, ਕਈ ਕਹਿਣਗੇ ਸਟੇਟ ਬੈਂਕ ਆਫ ਇੰਡੀਆ ਤੋਂ ਬੋਲ ਰਿਹਾ, ਕਈ ਕਹਿਣਗੇ ਰਿਜ਼ਰਵ ਬੈਂਕ ਆਫ ਇੰਡੀਆ ਤੋਂ ਬੋਲ ਰਿਹਾ।
ਕੋਈ ਕਿਤੋਂ ਤੇ ਕੋਈ ਕਿਤੋਂ, ਕੋਈ ਫਾਈਨਾਂਸ ਕੰਪਨੀਆਂ ਵਾਲੇ کہندے ਨੇ ਤੁਹਾਨੂੰ ਇੰਨੇ ਲੱਖ ਦਾ ਲੋਨ ਦਵਾ ਦਿਆਂਗੇ, ਤੁਹਾਨੂੰ 20 ਲੱਖ ਦਾ ਲੋਨ ਦਵਾ ਦਿਆਂਗੇ, ਤੁਹਾਡਾ ਲੋਨ ਪਾਸ ਹੋ ਗਿਆ, ਤਿਆਰ ਹੋ ਜਾਓ। ਤੇ ਦੋਸਤੋ, ਇਹਨਾਂ ਮਾਮਲਿਆਂ ਦੇ ਵਿੱਚ ਬਿਲਕੁਲ ਪਰਵਾਹ ਨਾ ਕਰੋ ਤੇ ਤੁਸੀਂ ਆਪਣੀ ਜਿਹੜਾ ਦਾਮਨ ਹੈ ਉਹ ਬਚਾਈ ਰੱਖੋ ਔਰ ਬਿਲਕੁਲ ਡਰਨ ਦੀ ਲੋੜ ਨਹੀਂ ਗੀ। ਅੱਜ ਕੱਲ੍ਹ ਤਾਂ ਡਿਜੀਟਲ ਤੇ ਨਵੇਂ ਕਾਨੂੰਨ ਵੀ ਬੜੀ ਤੇਜ਼ੀ ਨਾਲ ਬਣ ਰਹੇ ਨੇ, ਤੁਸੀਂ ਪੁਲਿਸ ਕੋਲ ਵੀ ਜਾ ਸਕਦੇ ਹੋ। ਤੇ ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈਗੀ ਹੈ। ਤੇ ਦੂਸਰੀ ਗੱਲ ਹੈਗੀ ਹੈ ਚੋਰੀ ਦੀ। ਦੋਸਤੋ, ਜਿਹੜੇ ਚੋਰ ਨੇ ਨਾ, ਉਹ ਬੜੇ ਤੇਜ਼ ਤਰਾਰ ਹੋ ਗਏ ਨੇ। ਜਦੋਂ ਤੁਸੀਂ ਬਾਜ਼ਾਰ ਜਾਓ ਤਾਂ ਇਸ ਗੱਲ ਦਾ ਧਿਆਨ ਰੱਖੋ, ਖਾਸ ਕਰਕੇ ਲੜਕੀਆਂ ਹੱਥ 'ਚ ਪਰਸ ਰੱਖਦੀਆਂ ਨੇ ਤੇ ਮੋਬਾਈਲ ਫੋਨ ਰੱਖਦੀਆਂ ਨੇ, ਲੱਖਾਂ ਲੱਖਾਂ ਦੇ ਮੋਬਾਈਲ ਦੇ ਫੋਨ ਹੁੰਦੇ ਨੇ, ਪੈਸੇ ਹੁੰਦੇ ਨੇ, ਗਹਿਣੇ ਹੁੰਦੇ ਨੇ, ਤੇ ਇੱਕਦਮ ਹੱਥ ਤੋਂ ਝਪਟ ਕੇ ਲੈ ਜਾਂਦੇ ਨੇ। ਤੇ ਲੜਕੀਆਂ ਇੰਨੀਆਂ ਤਕੜੀਆਂ ਵੀ ਨਹੀਂ ਹੁੰਦੀਆਂ ਕਿ ਉਹ ਇਸ ਗੱਲ ਨੂੰ ਫੇਸ ਕਰ ਸਕਣ। ਤੇ ਇਸ ਗੱਲ ਲਈ ਚੇਤੰਨ ਰੱਖੋ ਕਿ ਆਪਣੇ ਬੈਗ ਦੇ ਵਿੱਚ ਫੋਨ ਨਾ ਰੱਖੋ ਤੇ ਆਪਣੇ ਬੈਗ ਦੇ ਵਿੱਚ ਪੈਸੇ ਨਾ ਰੱਖੋ। ਤੇ ਬਹੁਤ ਸਾਰੇ ਜਿਹੜੇ ਇੰਪੋਰਟੈਂਟ ਤੁਹਾਡੇ ਡਾਕੂਮੈਂਟਸ ਨੇ, ਜਿਵੇਂ ਪਾਸਪੋਰਟ ਹੈ, ਆਧਾਰ ਕਾਰਡ ਹੈ ਜਾਂ ਹੋਰ ਹੈ, ਇਹ ਚੀਜ਼ਾਂ ਤੁਸੀਂ ਇਸ ਤਰ੍ਹਾਂ ਦੇ ਪਰਸਾਂ ਦੇ ਵਿੱਚ ਰੈਡੀਮੇਡ ਚੋਰੀ ਕਰਨ ਦੇ ਲਈ ਨਾ ਉਹਨਾਂ ਨੂੰ ਉਤਸ਼ਾਹਿਤ ਕਰੋ ਤੇ ਇਹਦੇ ਲਈ ਬੜਾ ਚੇਤੰਨ ਹੋ ਕੇ ਵਿਚਰੋ। ਆਪਣੀ ਅਲੱਗ ਜੇਬ 'ਚ ਪਾ ਕੇ ਰੱਖੋ, ਕਿਤੇ ਨਾ ਕਿਤੇ ਐਸਾ ਪ੍ਰਬੰਧ ਕਰਕੇ ਰੱਖੋ। ਜਦੋਂ ਫੋਨ ਸੁਣਦੇ ਹੋ ਤੁਸੀਂ ਕੰਨ ਨੂੰ ਲਗਾ ਕੇ, ਖਾਸ ਕਰਕੇ ਕਮਜ਼ੋਰ ਲੜਕੇ ਜਾਂ ਲੜਕੀਆਂ ਜਾਂ ਬਜ਼ੁਰਗ, ਤਾਂ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿ ਆਲੇ ਦੁਆਲੇ ਉਹ ਨਿਗਾਹ ਰੱਖਣ ਤੇ ਇਹ ਭੀੜ ਭੜੱਕੇ ਦੇ ਵਿੱਚ ਖਾਸ ਧਿਆਨ ਰੱਖਣ। ਤੇ ਇਹ ਹੈਗੀ ਹੈ ਦੂਸਰੀ ਗੱਲ। ਤੀਸਰੀ ਗੱਲ, ਇੱਕ ਤੁਹਾਨੂੰ ਮੈਂ ਹੋਰ ਖਾਸ ਗੱਲ ਦੱਸਦਾ ਕਿ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲ ਰਿਹਾ, ਲੜਕੀਆਂ ਬਹੁਤ ਸਾਰੇ ਸ਼ਹਿਰਾਂ ਚੋਂ, ਜਿਵੇਂ ਮੈਂਗਲੋਰ ਹੈਗਾ, ਮੁੰਬਈ ਹੈਗਾ ਜਾਂ ਵੱਡੇ ਵੱਡੇ ਮੈਗਾ ਸਿਟੀਜ਼ ਤੋਂ ਫੋਨ ਕਰਦੀਆਂ ਨੇ, ਵੀਡੀਓ ਕਾਲ। ਵੀਡੀਓ ਕਾਲ ਕਰਨਗੀਆਂ, ਤੁਹਾਨੂੰ ਭਰੋਸੇ 'ਚ ਲੈ ਲੈਣਗੀਆਂ, ਗੱਲਾਂ ਬਾਤਾਂ ਕਰਨਗੀਆਂ ਤੇ ਗੱਲਾਂ ਬਾਤਾਂ ਕਰਦੇ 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 ਅਚਾਨਕ ਉਹ ਆਪਣੇ ਕੱਪੜੇ ਉਤਾਰ ਦੇਣਗੀਆਂ। ਸਾਰੇ ਕੱਪੜੇ ਉਤਾਰ ਕੇ ਕਹਿਣਗੇ, "ਤੁਸੀਂ ਤਾਂ ਸਾਨੂੰ ਬਲੈਕਮੇਲ ਕੀਤਾ।" ਉਹੀ ਤੁਹਾਡੀ ਜਿਹੜੀ ਰਿਕਾਰਡਿੰਗ ਹੋਈ ਹੁੰਦੀ ਹੈ ਤੇ ਉਹ ਰਿਕਾਰਡਿੰਗ ਨੂੰ ਉਹ ਐਡਿਟ ਕਰਕੇ ਹੋਰ ਦਾ ਹੋਰ ਹੀ ਬਣਾ ਦਿੰਦੇ ਨੇ ਤੇ ਫਿਰ ਤੁਹਾਨੂੰ ਬਲੈਕਮੇਲ ਕਰਦੇ ਨੇ। ਤੇ ਕਾਫੀ ਮੈਂ ਇੱਕ ਪੱਤਰਕਾਰ ਹੋਣ ਦੇ ਨਾਤੇ ਜਾਣਦਾ ਕਿ ਲੋਕ ਡਰਦੇ ਮਾਰੇ ਉਹਨਾਂ ਨੂੰ ਪੈਸੇ ਦੇ ਦਿੰਦੇ ਨੇ, ਉਹਨਾਂ ਦੇ ਖਾਤੇ 'ਚ ਲਗਾਤਾਰ ਪੈਸੇ ਪਾਈ ਜਾਂਦੇ ਨੇ। ਮੈਨੂੰ ਖੁਦ ਨੂੰ ਵੀ ਇੱਕ ਫੋਨ ਕਾਲ ਆਈ ਐਦਾਂ ਦੀ ਤੇ ਮੈਂ ਤਾਂ ਇਗਨੋਰ ਕਰ ਦਿੱਤੀ, ਇੱਕਦਮ ਇਗਨੋਰ ਕਰ ਦਿੱਤੀ, ਡਿਲੀਟ ਕਰਦਾ ਚਲਿਆ ਗਿਆ। ਔਰ ਕੋਈ ਖਾਸ ਗੱਲ ਨਹੀਂ ਹੈਗੀ ਇਹ, ਕਿਹੜਾ ਤੁਹਾਡੇ ਸਾਹਮਣੇ ਬੈਠੇ ਨੇ। ਬਿਲਕੁਲ ਫਿਕਰ ਨਾ ਕਰੋ, ਬਿਲਕੁਲ ਪਰਵਾਹ ਨਾ ਕਰੋ। ਇਹ ਸਾਰੀ ਚੋਰ ਪਾਰਟੀ ਆ, ਸਾਰੀ ਮਲੰਗ ਪਾਰਟੀ ਆ, ਇਹਨਾਂ ਦਾ ਕੰਮ ਇਹੀ ਹੈ, ਇਹਨਾਂ ਦੇ ਦਫ਼ਤਰ ਖੋਲ੍ਹੇ ਹੋਏ ਨੇ। ਇਸ ਕਰਕੇ ਦੋਸਤੋ, ਹੁਣ ਸਰਕਾਰ ਵੀ ਹੌਲੀ ਹੌਲੀ ਸਖਤ ਹੋ ਰਹੀ ਹੈ ਇਸ ਮਾਮਲੇ ਦੇ ਵਿੱਚ।
ਸੂਬਾ ਸਰਕਾਰਾਂ وی ਸਖ਼ਤ ਹੋ ਰਹੀਆਂ نیں، ਕੇਂਦਰ ਸਰਕਾਰ ਵੀ ਸਖ਼ਤ ਹੋ ਰਹੀ ਹੈ ਔਰ ਨਵੇਂ ਡਿਜੀਟਲ ਕਾਨੂੰਨ ਵੀ ਬਣ ਰਹੇ ਨੇ। ਇਸ ਕਰਕੇ ਤੁਸੀਂ ਭਰੋਸਾ ਰੱਖ ਸਕਦੇ ਹੋ ਕਿ ਤੁਸੀਂ ਇਹਨਾਂ ਚੋਰਾਂ ਤੇ ਕਿਵੇਂ ਬਚਣਾ। ਹੁਣ ਰਹੀ ਜੁਆਰੀਆਂ ਦੀ ਗੱਲ। ਜੁਆਰੀ ਇਹ ਹੈ ਕਿ ਉਹ ਤੁਹਾਨੂੰ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਲਗਾਉਣ ਲਈ ਕਹਿਣਗੇ ਕਿ ਤੁਸੀਂ ਇੱਥੇ 60 ਪੈਸੇ ਦਾ ਸ਼ੇਅਰ ਖਰੀਦ ਲਓ, 1 ਰੁਪਏ ਦਾ ਸ਼ੇਅਰ ਖਰੀਦ ਲਓ, 1000 ਸ਼ੇਅਰ ਖਰੀਦ ਲਓ, 500 ਸ਼ੇਅਰ ਖਰੀਦ ਲਓ, ਇੱਕ ਸਾਲ ਦੇ ਵਿੱਚ ਇਹ 50 ਲੱਖ ਬਣ ਜਾਣਗੇ, ਇਹ 20 ਲੱਖ ਬਣ ਜਾਣਗੇ ਤੇ ਇਹ 5 ਲੱਖ ਬਣ ਜਾਣਗੇ। ਐਦਾਂ ਦੀਆਂ ਗੱਲਾਂ ਕਰਨਗੇ, ਤੁਸੀਂ ਕਰੋੜਪਤੀ ਬਣ ਜਾਓਗੇ। ਤੇ ਉਹਨਾਂ ਵਾਸਤੇ ਤਾਂ 2500 ਰੁਪਇਆ ਹੈਗਾ, ਤੇ ਜਦੋਂ ਹਜ਼ਾਰਾਂ ਲੋਕਾਂ ਨੇ 25-2500 ਰੁਪਇਆ ਲਾ ਤਾ, ਤੇ ਫਿਰ ਉਹ ਪੈਸਾ ਇੱਕਦਮ ਡੰਪ ਹੁੰਦਾ ਜਦੋਂ, ਤੇ ਫਿਰ ਉਹ ਹੱਥ ਮਲਦੇ ਰਹਿ ਜਾਂਦੇ ਨੇ, ਕਹਿਣ ਜੋਗੇ ਵੀ ਨਹੀਂ ਹੁੰਦੇ, ਕਿਉਂਕਿ ਕੰਪਨੀਆਂ ਦਾ ਇਹ ਅਸੂਲ ਹੈਗਾ। ਇਸ ਕਰਕੇ ਇਹ ਜੁਆਰੀਏ ਨੇ ਜਿਹੜੇ, ਇਹ ਜੂਏਬਾਜ਼ੀ ਹੈ। ਤੇ ਇਸ ਤਰ੍ਹਾਂ ਹੀ ਖੇਡਾਂ ਨੇ, ਵੀਡੀਓ ਗੇਮਜ਼ ਨੇ, ਲੜਕੇ ਲੜਕੀਆਂ, ਛੋਟੀ ਉਮਰ ਦੇ ਲੜਕੇ ਲੜਕੀਆਂ ਵੀਡੀਓ ਗੇਮਜ਼ ਖੇਡਦੇ ਨੇ। ਦੋਸਤੋ, ਖਾਸ ਕਰਕੇ ਮਾਪਿਆਂ ਨੂੰ ਮੈਂ ਕਹਿਣਾ ਚਾਹਾਂਗਾ, ਪੇਰੈਂਟਸ ਨੂੰ ਕਹਿਣਾ ਚਾਹਾਂਗਾ ਕਿ ਉਹ ਬੜੇ ਚੇਤੰਨ ਰਹੋ, ਆਪਣੇ ਬੱਚਿਆਂ ਨੂੰ ਇਹ ਜੂਏਬਾਜ਼ੀ 'ਚ ਨਾ ਪੈਣ ਦਿਓ, ਵੀਡੀਓ ਗੇਮਾਂ 'ਚ ਨਾ ਪੈਣ ਦਿਓ, ਖਾਸ ਕਰਕੇ ਪੈਸੇ ਵਾਲੀਆਂ ਵੀਡੀਓ ਗੇਮਾਂ 'ਚ ਨਾ ਪੈਣ ਦਿਓ। ਹੌਲੀ ਹੌਲੀ ਇਹ ਆਦਤ ਬਣ ਜਾਂਦੀ ਹੈ, ਆਦਤ ਬਣ ਜਾਂਦੀ ਹੈ। ਜਿਹੜਾ ਸਾਡਾ ਅਨਕੌਂਸ਼ੀਅਸ ਮਾਈਂਡ ਹੈ, ਅਚੇਤ ਮਨ ਹੈ, ਫਿਰ ਹੌਲੀ ਹੌਲੀ ਉੱਧਰ ਨੂੰ ਚੱਲ ਪੈਂਦਾ ਹੈ ਤੇ ਚੱਲਦਾ ਚੱਲਦਾ ਫਿਰ ਸਾਨੂੰ ਲਤ ਲੱਗ ਜਾਂਦੀ ਹੈ। ਇਹ ਲਤ ਸਾਡੀ ਲੱਖਾਂ ਰੁਪਏ ਦੇ ਵਿੱਚ ਹੁੰਦੀ ਹੈ। ਇੱਕ ਚੰਡੀਗੜ੍ਹ ਦਾ ਮਾਮਲਾ ਮੇਰੇ ਧਿਆਨ 'ਚ ਆਇਆ ਤੇ ਉੱਥੇ ਇੱਕ ਪੁਲਿਸ ਅਫਸਰ ਦਾ ਬੇਟਾ ਐਦਾਂ ਹੀ ਵੀਡੀਓ ਗੇਮ ਖੇਡਣ ਲੱਗ ਗਿਆ ਤੇ ਪੁਲਿਸ ਅਫਸਰ ਦਾ ਜਿਹੜਾ ਅਕਾਊਂਟ ਨੰਬਰ ਸੀਗਾ, ਉਹਦੇ ਕੋਲ ਸੀਗਾ। ਘੱਟੋ ਘੱਟ 20 ਲੱਖ ਰੁਪਇਆ 2 ਜਾਂ 3 ਦਿਨ ਦੇ ਵਿੱਚ ਉੱਡ ਗਿਆ। ਉਸ ਤੋਂ ਬਾਅਦ ਪੁਲਿਸ ਅਫਸਰ ਨੂੰ ਪਤਾ ਲੱਗਿਆ ਕਿ ਗੜਬੜ ਕੀ ਹੋ ਗਈ ਹੈ। ਤੇ ਮੇਰੇ ਕਹਿਣ ਦਾ ਭਾਵ ਹੈਗਾ ਕਿ ਵੱਡੇ ਵੱਡੇ ਲੋਕ ਲੁੱਟੇ ਜਾ ਰਹੇ ਨੇ, ਪਰ ਉਹ ਕਹਿਣ ਜੋਗੇ ਕੁਛ ਨਹੀਂ, ਲੋਕਾਂ ਨੂੰ ਦੱਸਣ ਜੋਗੇ ਕੁਛ ਨਹੀਂ। ਕਿ ਜਦੋਂ ਤੁਸੀਂ ਏਦਾਂ ਲੁੱਟੇ ਪੱਟੇ ਜਾਂਦੇ ਹੋ, ਤੁਸੀਂ ਦੱਸਣ ਜੋਗੇ ਵੀ ਨਹੀਂ ਹੁੰਦੇ ਕਿ ਮੇਰੇ ਨਾਲ ਠੱਗੀ ਹੋਈ ਹੈ, ਕਿਉਂਕਿ ਤੁਹਾਡੇ ਰਿਸ਼ਤੇਦਾਰ ਸੋਚਣਗੇ ਕਿ ਤੂੰ ਇੰਨਾ ਭੋਲਾ ਸੀਗਾ ਕਿ ਤੈਨੂੰ ਪਤਾ ਹੀ ਨਹੀਂ ਲੱਗਿਆ, ਤੂੰ ਆਪਣੇ ਆਪ ਨੂੰ ਚਲਾਕ ਸਮਝਦਾ। ਇਸ ਕਰਕੇ ਦੋਸਤੋ, ਸੱਚੀ ਮੁੱਚੀ ਦਾ ਤੁਸੀਂ ਚੇਤੰਨ ਹੋ ਜਾਓ, ਸੱਚੀ ਮੁੱਚੀ ਦੇ ਚਲਾਕ ਬਣ ਜਾਓ, ਸੱਚੀ ਮੁੱਚੀ ਦੇ ਐਕਟਿਵ ਹੋ ਜਾਓ ਅੱਜ ਦੇ ਯੁੱਗ ਦੇ ਵਿੱਚ ਖਾਸ ਕਰਕੇ। ਤੇ ਜੇ ਤੁਸੀਂ ਨਹੀਂ ਐਕਟਿਵ ਹੁੰਦੇ ਮੋਬਾਈਲ ਫੋਨ ਤੇ, ਕੰਪਿਊਟਰ ਤੇ ਜਾਂ ਇੰਟਰਨੈਟ ਤੇ, ਔਰ ਬੱਚਿਆਂ ਦਾ ਧਿਆਨ ਨਹੀਂ ਰੱਖਦੇ ਕੀ ਕਰ ਰਹੇ ਨੇ, ਤੁਹਾਡੇ ਫੈਮਿਲੀ ਮੈਂਬਰਸ ਕੀ ਕਰ ਰਹੇ ਨੇ, ਤੇ ਫੈਮਿਲੀ ਮੈਂਬਰਸ ਨੂੰ ਜੇ ਕੋਈ ਠੱਗੀ ਲੱਗ ਵੀ ਗਈ ਹੈ, ਉਹਨਾਂ ਨੂੰ ਕਹੋ ਵੀ ਸਾਨੂੰ ਦੱਸੋ ਇਹ ਗੱਲ। ਕਈ ਦੱਸਦੇ ਹੀ ਨਹੀਂ ਹੈਗੇ ਤੇ ਚੋਰੀ ਚੋਰੀ ਤੇ ਪੈਸੇ ਟ੍ਰਾਂਸਫਰ ਕਰੀ ਜਾਂਦੇ ਨੇ। ਉਹਨਾਂ ਨੂੰ ਇਹ ਹੈ ਸਾਡੀ ਬੇਇੱਜ਼ਤੀ ਨਾ ਹੋ ਜਾਵੇ, ਸ਼ਰਮ ਦੇ ਮਾਰੇ, ਪੰਜਾਬੀ ਤਾਂ ਖਾਸ ਕਰਕੇ ਭੋਲੇ ਲੋਕ ਨੇ, ਇਹ ਸ਼ਰਮ ਦੇ ਮਾਰੇ ਪੈਸੇ ਟ੍ਰਾਂਸਫਰ ਕਰੀ ਜਾਂਦੇ ਨੇ ਤੇ ਇਸ ਕਰਕੇ ਉਹਨਾਂ ਨੂੰ ਠੱਗੀ ਤੇ ਠੱਗੀ ਵੱਜਦੀ ਚੱਲ ਜਾਂਦੀ ਹੈ। ਸੋ ਦੋਸਤੋ, ਮੈਂ ਉਮੀਦ ਕਰਾਂਗਾ ਕਿ ਤੁਸੀਂ ਠੱਗਾਂ, ਚੋਰਾਂ, ਜੁਆਰੀਆਂ ਤੋਂ ਅੱਜ ਦੇ ਡਿਜੀਟਲ ਦੇ ਯੁੱਗ ਦੇ ਵਿੱਚ ਬਹੁਤ ਧਿਆਨ ਰੱਖੋਗੇ। ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਰਹੀ ਹੈ, ਜਿਹੜੇ ਤੁਹਾਡਾ ਬੈਂਕ ਖਾਤਾ, ਤੁਹਾਡਾ ਹੋਰ ਸਾਰੀਆਂ ਚੀਜ਼ਾਂ, ਤੁਹਾਡੀ ਪੂਰੀ ਤੁਹਾਡੀ ਪਰਸਨੈਲਿਟੀ, ਸਾਰਾ ਕੁਛ ਕੈਲਕੂਲੇਟ ਕਰਕੇ ਕੁਛ ਦਾ ਕੁਛ, ਕੁਛ ਵੀ ਕਰ ਸਕਦੀ ਹੈ। ਤੇ ਇਸ ਕਰਕੇ ਦੋਸਤੋ, ਚੇਤੰਨ ਰਹੋ, ਕਿਸੇ ਨਾਲ OTP ਨਾ ਸਾਂਝਾ ਕਰੋ ਔਰ ਕਿਸੇ ਨਾਲ ਇੱਦਾਂ ਦੀਆਂ ਗੱਲਾਂ ਨਾ ਸਾਂਝੀਆਂ ਕਰੋ। ਔਰ ਜੇ ਕਿਸੇ ਦੀ ਵੀਡੀਓ ਕਾਲ ਆਉਂਦੀ ਹੈ, ਨਾ ਚੁੱਕੋ। ਜੇ ਕਿਸੇ ਦਾ ਗਲਤ ਨੰਬਰ ਆਉਂਦਾ, ਨਾ ਚੁੱਕੋ। ਔਰ ਟਰੂ ਕਾਲਰ ਤੇ ਜੇ ਕੋਈ ਰੈੱਡ ਆ ਰਹੀ ਹੈ, ਨਾ ਚੁੱਕੋ। ਤੇ ਜੇ ਕਿਤੇ ਗੱਲ ਹੋ ਵੀ ਸ਼ੁਰੂ ਗਈ ਹੈ, ਤਾਂ ਜਲਦੀ ਤੋਂ ਜਲਦੀ ਗੱਲ ਨੂੰ ਕੱਟ ਦਿਓ ਔਰ ਤੁਸੀਂ ਜਵਾਬ ਹੀ ਨਾ ਦਿਓ। ਜੇ ਦੁਬਾਰਾ ਫੋਨ ਆਉਂਦਾ, ਜਵਾਬ ਹੀ ਨਾ ਦਿਓ, ਕਾਲ ਹੀ ਨਾ ਚੁੱਕੋ। ਤੇ ਮੇਰਾ ਖਿਆਲ ਹੈ ਮੇਰੇ ਸਾਰੇ ਦੋਸਤ ਬੜਾ ਧਿਆਨ ਦੇਣਗੇ ਤੇ ਮੇਰੇ ਪੇਰੈਂਟਸ ਨੇ ਜਿਹੜੇ, ਉਹ ਵੀ ਬੱਚਿਆਂ ਦਾ ਧਿਆਨ ਦੇਣਗੇ, ਬਜ਼ੁਰਗਾਂ ਦਾ ਧਿਆਨ ਦੇਣਗੇ ਔਰ ਠੱਗਾਂ, ਚੋਰਾਂ, ਜੁਆਰੀਆਂ ਤੋਂ ਬਚਣਗੇ। ਬਹੁਤ ਬਹੁਤ ਸ਼ੁਕਰੀਆ।